ਤੇ ਪਤਾ ਨਹੀਂ ਜੇ ਲੱਗਾ, ਇਹਨਾਂ ਕੋ ਫੋਨ ਗਾਂਹ ਦੀ ਗਾਂਹ ਮੁੰਡੇ ਕੋ ਆਇਆ ਤੇ ਫੇਰ ਸਾਨੂੰ ਪਤਾ ਲੱਗਾ ਵੀ ਸ਼ਹੀਦ ਹੋ ਗਿਆ। ਹੋ ਗਏ ਆ, ਦੂਜਿਆਂ ਦਾ ਤਾਂ ਮੈਨੂੰ ਪਤਾ ਨਹੀਂ, ਇਹਨੂੰ ਤੇ ਹੋ ਗਿਆ ਅੱਠ ਸੱਤ ਸਾਲ ਹੋ ਗਏ।
ਜੰਮੂ ਤੋਂ ਆਉਣ ਗਿਆ ਇੱਧਰ, ਉਹ ਇਹਨਾਂ ਦੀ ਭੂਆ ਲੱਗ।
ਸਾਨੂੰ ਪਤਾ ਲੱਗਾ ਜੀ ਚਾਰ ਵਜੇ, ਸਾਨੂੰ ਸਾਢੇ ਤਿੰਨ ਵਜੇ ਫੋਨ ਆਇਆ। ਉਹ ਵੀ ਰਿਸ਼ਤੇਦਾਰਾਂ ਤੋਂ ਆਇਆ ਫੋਨ। ਕੁਲਦੀਪ ਸਿੰਘ ਨਾਲ ਅੱਤਵਾਦ ਦਾ ਭੇੜ ਹੋ ਗਿਆ।
Amritsar ਦੇ ਨਾਲ ਹੋਈ ਉੱਥੇ?
ਹਾਂ ਸਰ, ਉੱਥੇ ਅਮ, ਇਸ ਤਰ੍ਹਾਂ ਮਤਲਬ ਕਿ ਉਗਰਵਾਦੀਆਂ ਦੇ ਨਾਲ ਮੁੱਠਭੇੜ ਹੋ ਰਹੀ ਹੈ ਉਹਨਾਂ ਦੀ।
ਜੀ, ਕੀ ਨਾਮ ਆਪਣਾ?
ਹਰਜੀਤ ਕੌਰ।
ਹਰਜੀਤ ਕੌਰ ਜੀ, ਜਿਹੜੇ ਸ਼ਹੀਦ ਹੋਏ ਨੇ, ਕੀ ਲੱਗਦੇ ਸੀ ਤੁਹਾਡੇ?
ਪੁੱਤਰ ਲੱਗਦੇ ਸੀ।
ਮਾਤਾ ਜੀ, ਕੀ ਗੱਲਬਾਤ ਹੋਈ, ਤੁਹਾਨੂੰ ਕਿਵੇਂ ਪਤਾ ਲੱਗਾ?
ਮੈਨੂੰ ਤੇ ਪਤਾ ਨਹੀਂ ਜੇ ਲੱਗਾ, ਇਹਨਾਂ ਕੋ ਫੋਨ ਗਾਂਹ ਦੀ ਗਾਂਹ ਮੁੰਡੇ ਕੋ ਆਇਆ ਤੇ ਫੇਰ ਸਾਨੂੰ ਪਤਾ ਲੱਗਾ ਵੀ ਸ਼ਹੀਦ ਹੋ ਗਿਆ।
ਕਿੰਨੇ ਪੁੱਤਰ ਸਨ ਤੁਹਾਡੇ?
ਤਿੰਨ ਕਾਕੇ ਆ, ਬਾਰ੍ਹਵੀਂ ਚ ਹੀ ਆ। ਹਾਂਜੀ।
ਕਿੰਨਾ ਚਿਰ ਹੋ ਗਿਆ ਸੀ ਵੀਰ ਨੂੰ ਭਰਤੀ ਹੋਏ ਨੂੰ?
ਹੋ ਗਏ ਆ, ਦੂਜਿਆਂ ਦਾ ਤਾਂ ਮੈਨੂੰ ਪਤਾ ਨਹੀਂ, ਇਹਨੂੰ ਤੇ ਹੋ ਗਿਆ ਅੱਠ ਸੱਤ ਸਾਲ ਹੋ ਗਏ।
ਤੇ ਕਿੰਨੇ ਬੱਚੇ ਹੋਏ ਸੀ?
ਹਾਂਜੀ, ਦੋ ਗੁੱਡੀ ਮੁੰਡਾ ਕਾਕਾ।
ਕਿੱਥੇ ਰਹਿੰਦਾ ਹੈ?
ਉਹ ਨਾਲ ਹੀ ਆ।
ਠੀਕ ਹੈ ਜੀ।
ਹਾਂਜੀ।
ਤਾਂ ਕੀ ਮੰਗ ਕਰਦੇ ਨੇ ਸਰਕਾਰ ਤੋਂ?
ਸਰਕਾਰ ਤੋਂ ਮੈਂ ਤੇ ਇਹੋ ਆਨੇ ਵੀ ਉਹ ਰੋਟੀ ਤੇ ਲੱਗ ਜੇ। ਮੈਂ ਇੰਨੇ ਜੋਗੀ ਨਹੀਂ ਹੈਗੀ, ਮੈਂ ਬਿਮਾਰ ਹੀ ਨਹੀਂ, ਮੇਥੋਂ ਸਾਂਭੇ ਨਹੀਂ ਜਾਣੇ। ਤੇ ਚੱਲ ਆਪਣੀ ਰੋਟੀ ਖਾ, ਨਾਲੇ ਬੱਚੇ ਪੜ੍ਹਾ ਲੂ, ਨਾਲੇ ਪੜ੍ਹਾ ਲੂਗੀ, ਨਾਲੇ ਆਪ ਖਾ।
ਕਿਸ ਤਰ੍ਹਾਂ ਦੇਖਦੇ ਹੋ ਮਾਤਾ ਜੀ, ਤੁਹਾਡਾ ਪੁੱਤਰ ਨੇ ਜਿਹੜਾ ਦੇਸ਼ ਦੀ ਖਾਤਰ ਸ਼ਹਾਦਤ ਦਿੱਤੀ ਜੇ, ਕੀ ਕਹਿਣਾ ਚਾਹੋਗੇ?
ਉਹ ਸ਼ਹੀਦ ਹੋ ਗਿਆ ਕਿ ਮਹਾਰਾਜ ਦੇ ਘਰ ਚਲੋ, ਜੋ ਵੀ ਉਹਨੇ ਕੀਤਾ ਠੀਕ ਕੀਤਾ ਮਹਾਰਾਜ ਨੇ।
ਹਾਂਜੀ ਬਾਪੂ ਜੀ, ਕੀ ਨਾਮ ਤੁਹਾਡਾ ਜੀ?
ਦਰਸ਼ਨ ਸਿੰਘ।
ਕੀ ਕਹੋਗੇ, ਤੁਹਾਡੇ ਪੁੱਤਰ ਨੇ ਦੇਸ਼ ਦੀ ਖਾਤਰ ਸ਼ਹਾਦਤ ਦਿੱਤੀ ਹੈ, ਤੁਹਾਨੂੰ ਕਿਵੇਂ ਪਤਾ ਲੱਗਾ ਜੀ?
ਸਾਨੂੰ ਪਤਾ ਲੱਗਾ ਜੀ ਚਾਰ ਵਜੇ, ਸਾਨੂੰ ਸਾਢੇ ਤਿੰਨ ਵਜੇ ਫੋਨ ਆਇਆ। ਉਹ ਵੀ ਰਿਸ਼ਤੇਦਾਰਾਂ ਤੋਂ ਆਇਆ ਫੋਨ। ਕੁਲਦੀਪ ਸਿੰਘ ਨਾਲ ਅੱਤਵਾਦ ਦਾ ਭੇੜ ਹੋ ਗਿਆ। ਹਾਂਜੀ।
ਜੀ ਬਾਪੂ ਜੀ, ਕਿ- ਕਿੰਨੇ ਪੁੱਤਰ ਤੁਹਾਡੇ, ਧੀਆਂ ਪੁੱਤਰ ਕਿੰਨੇ ਨੇ?
ਦੋ ਬੇਟੀਆਂ, ਤਿੰਨ ਬੇਟੇ।
ਦੂਸਰੇ ਕੀ ਕਰਦੇ ਨੇ?
ਉਹ ਵੀ ਯੂਨਿਟ ਜੀ, ਆਰਮੀ ਆਰਮੀ ਚ।
ਉਹ ਵੀ ਜਿਹੜੇ ਤੁਹਾਡਾ ਵੀਰ ਜੀ, ਕਿੰਨਾ ਟਾਈਮ ਹੋ ਗਿਆ ਸੀ?
ਡਿਊਟੀ ਕਰਦੇ ਨੂੰ ਇਹ ਬਾਰਾਂ ਚ ਹੋਏ।
ਹਾਂਜੀ। ਠੀਕ ਹੈ ਜੀ। ਤਾਂ ਹੁਣ ਕੀ ਮ- ਮੰਗ ਕੀ ਕਰਦੇ ਹੋ ਸਰਕਾਰ ਪਾਸੋਂ?
ਮੰਗ ਤੇ ਅਸੀਂ ਇਹ ਕਰਦੇ ਹਾਂ ਵੀ ਦੇਸ਼ ਦੀ ਖਾਤਰ ਸ਼ਹੀਦ ਹੋਇਆ, ਦੇਸ਼ ਦੀ ਸੇਵਾ ਕਰਦਾ। ਬੱਚੇ ਬਿਲਕੁਲ ਛੋਟੇ ਆ, ਸਾਲ ਦੀ ਬੇਟੀ ਆ, ਪੰਜਾਂ ਸਾਲਾਂ ਦਾ ਬੱਚਾ। ਘਰ ਵਾਲੀ ਨੂੰ ਉਹਦੇ ਨੂੰ ਕੋਈ ਨੌਕਰੀ ਮਿਲ ਜੇ, ਉਹ ਆਪਣੇ ਬੱਚੇ ਪਾਲ ਛੱਡੇ। ਅਸੀਂ ਦੋਵੇਂ ਜੀ ਬਿਮਾਰ ਆ, ਸ਼ੂਗਰ ਆ ਸਾਨੂੰ, ਇਹਨੂੰ ਹਾਰਟ ਦੀ ਬਿਮਾਰੀ ਆ, ਤੇ ਇਹਦੇ ਕੋਈ ਕੰਮ ਹੀ ਨਹੀਂ ਕਰ ਸਕਦੇ। ਇਹ ਸਰਕਾਰ ਵਾਲੀ ਮੰਗ ਹੈ।
ਹਾਂਜੀ ਵੀਰੇ, ਕੀ ਨਾਮ ਆਪਣਾ?
ਮੈਂ ਸੁਰਜੀਤ ਸਿੰਘ ਸਰ।
ਅਜੀਤ ਸਿੰਘ ਜੀ, ਜਿਹੜੇ ਨੌਜਵਾਨ ਸ਼ਹੀਦ ਹੋਏ ਨੇ, ਕੀ ਲੱਗਦੇ ਨੇ ਤੁਹਾਡਾ?
ਮੇਰੇ ਸਰ ਸਾਲਾ ਜੀ ਲੱਗਦੇ ਆ।
ਕੀ ਗੱਲਬਾਤ ਹੋਈ, ਕਿਵੇਂ ਪਤਾ ਲੱਗਾ ਤੁਹਾਨੂੰ?
ਸਰ, ਮੈਨੂੰ ਕੁਝ ਗਿਆਰਾਂ ਸਾਢੇ ਗਿਆਰਾਂ ਵਜੇ ਪਤਾ ਲੱਗਾ। ਇਹਨਾਂ ਦੇ ਕੁਲਦੀਪ ਸਿੰਘ ਦੇ ਸਾਲਾ ਜੀ ਉੱਥੇ ਨਾਲ ਇਕੱਠੇ ਆ ਝੁੰਡ ਦੇ ਵਿੱਚ। ਉਹਨਾਂ ਨੇ ਮੈਨੂੰ ਇਹ ਇਤਲਾਹ ਦਿੱਤੀ ਵੀ ਇਹਨਾਂ ਕੁਲਦੀਪ ਸਿੰਘ ਹੈ ਨਾ ਇਦਾਂ ਕਰਕੇ ਵੀ ਉਹਨੂੰ ਬਰੈਸਟ ਵੱਜ ਗਿਆ, ਸ਼ਹੀਦ ਹੋ ਗਿਆ। ਤੇ ਲੇਕਿਨ ਮੈਂ ਯਕੀਨ ਜੀ ਨਹੀਂ ਕਰਨ ਦਿਆ ਤੇ ਫਿਰ ਮੈਂ ਹੋਰ ਕਿਸੇ ਨੂੰ ਫੋਨ ਕੀਤਾ, ਉੱਥੇ ਹੈਗੇ ਮੇਰੇ ਨਾਲ ਬੰਦੇ ਹੈਗੇ ਸੀ ਝੁੰਡ ਦੇ ਵਿੱਚ, ਫਿਰ ਉਹਨਾਂ ਨੂੰ ਫੋਨ ਕੀਤਾ, ਉਹਨਾਂ ਦੱਸਿਆ ਵੀ ਸਹੀ ਆ ਵੀ ਸ਼ਹੀਦ ਹੋ ਗਿਆ ਉਹ।
ਕਿਸ ਤਰ੍ਹਾਂ ਸ਼ਹੀਦ ਹੋਇਆ ਪਤਾ ਲੱਗਾ, ਕੀ ਗੱਲਬਾਤ ਹੋਈ ਉੱਥੇ?
ਸਰ, ਉੱਥੇ ਅਮ, ਇਸ ਤਰ੍ਹਾਂ ਮਤਲਬ ਕਿ ਉਗਰਵਾਦੀਆਂ ਦੇ ਨਾਲ ਮੁੱਠਭੇੜ ਹੋ ਰਹੀ ਉਹਨਾਂ ਦੀ।
ਕਿੰਨੇ ਕਿੰਨੇ ਚਿਰ ਤੋਂ ਵੀਰ ਜੀ ਭਰਤੀ ਹੋਏ ਸਨ ਤੇ ਕਿੰਨੇ ਪਰਿਵਾਰਕ ਮੈਂਬਰ ਨੇ? ਤਾਂ ਉੱਥੇ ਅਹ, ਪਰਿਵਾਰਕ ਮੈਂਬਰ ਕੋਈ ਰਹਿੰਦਾ ਉਹਨੇ ਕੋਲ?
ਹਾਂਜੀ ਸਰ, ਉਹਨਾਂ ਦੀ ਫੈਮਿਲੀ ਰਹਿੰਦੀ ਸਰ।
ਕਿੰਨੇ ਭੈਣ ਭਰਾ ਜੀ?
ਇਹ ਸਰ ਪੰਜ ਭੈਣ ਭਰਾ ਆ।
ਲਗਭਗ ਕਿੰਨਾ ਕੁ ਚਿਰ ਹੋ ਗਿਆ ਵੀਰ ਜੀ ਭਰਤੀ ਹੋਏ ਨੂੰ?
ਇਹਨਾਂ ਨੂੰ ਸਰ ਕੁਝ ਚੌਦਾਂ ਪੰਦਰਾਂ ਸਾਲ ਹੋ ਗਏ ਆ।
ਤੇ ਕੀ ਮੰਗ ਕਰਦੇ ਹੋ ਸਰਕਾਰ ਕੋਲ?
ਸਰਕਾਰ ਕੋ ਸਰ ਸਾਨੂੰ ਇਨਸਾਫ ਚਾਹੀਦਾ, ਥੋੜਾ ਜੋ ਵੀ ਬਣਦਾ ਹੈ ਦੇਣਾ ਚਾਹੀਦਾ ਪਰਿਵਾਰ ਨੂੰ, ਬੱਚਿਆਂ ਨੂੰ, ਇਹਨਾਂ ਨੂੰ ਇਹਨਾਂ ਦੀ ਸਹਾਇਤਾ ਕਰਨੀ ਚਾਹੀਦੀ ਆ। ਮਾਨ ਸਾਹਿਬ ਨੂੰ ਚਾਹੀਦਾ ਆ ਵੀ ਥੋੜਾ ਇਹਨਾਂ ਨੂੰ ਰੱਖਣਾ ਚਾਹੀਦਾ ਵੱਖਰੇ ਤਰੀਕੇ ਨਾਲ, ਸੋਹਣੇ ਤਰੀਕੇ ਨਾਲ ਰੱਖਣ। ਮਾਨ ਸਾਹਿਬ ਨੂੰ ਚਾਹੀਦਾ ਆ ਇਹਨਾਂ ਦੇ ਨਾਲ ਇੱਥੇ ਦਰਸ਼ਨ ਦੇਣੇ ਚਾਹੀਦੇ ਆ ਭਗਵੰਤ ਮਾਨ ਸਾਹਿਬ ਨੂੰ, ਮੁੱਖ ਮੰਤਰੀ ਆਪਣੇ ਇੱਥੋਂ ਦੇ ਪੰਜਾਬ ਦੇ ਆ, ਤੇ ਉਹਨਾਂ ਨੂੰ ਵੀ ਦਰਸ਼ਨ ਦੇਣੇ ਚਾਹੀਦੇ ਇੱਥੇ ਉਹਨਾਂ ਦੇ ਸੰਸਕਾਰ ਦੇ ਕੱਲ ਨੂੰ।
ਕੱਲ੍ਹ ਅੰਤਿਮ ਸੰਸਕਾਰ?
ਅੰਤਿਮ ਸੰਸਕਾਰ ਸਰ ਕੱਲ ਕੁਝ ਸਾਢੇ ਬਾਰਾਂ ਇੱਕ ਵਜੇ ਕਰਾਂਗੇ।